वाहे गुरु वाहे सतना सतुरु सतना सतनाम वाहे गुरु सतनाम वाहे गुरु E é um... é um... ਕੀ ਮਜਾਜੀ ਕੀ ਕਹਿੰਨਾ ਸਾਰੀਆਂ ਸੰਤਾਨਾਂ ਨੂੰ ਬਹੁਤ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀ ਕੋਲਾ ਜੀ ਭਲਾਈ ਕੇ ਅੰਦਰ ٹرسٹ ਵੱਲੋਂ ਸਤਿਗੁਰਾਂ ਦੀ ਆਪਾਰ ਕਿਰਪਾ ਦੇ ਨਾਲ ਜੋ ਇਲਾਕੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ ਉਹਨਾਂ ਵਾਸਤੇ ਅੱਜ 8ਵੀਂ ਖੇਪ ਜਾ ਰਹੀ ਹੈ ਕੱਲ ਵਿਜ਼ਿਟ ਕਰਕੇ ਆਏ ਨੇ ਅੱਜ ਇਹ ਜਿਹੜਾ ਸਾਰੀ 8ਵੀਂ ਖੇਪ ਹੈ ਉਹ ਭੇਜੀ ਜਾ ਰਹੀ ਹੈ ਸਤਿਗੁਰਾਂ ਦੀ ਆਪਾਰ ਕਿਰਪਾ ਨਾਲ ਅੱਜ ਜਿਹੜਾ ਜਾਇਆ ਜਾ ਰਿਹਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਆਲੇਵਾਲਾ ਉੱਥੇ ਤਕਰੀਬਨ 200 ਪਰਿਵਾਰ ਹੈ 200 ਪਰਿਵਾਰ ਦਾ 1000 ਮੈਂਬਰ ਹੈ ਤੇ ਜਿਹੜੀਆਂ ਉਹਨਾਂ ਸਾਨੂੰ ਵੀਡੀਓ ਭੇਜੀਆਂ ਜਾਂ ਜਾ ਕੇ ਦੇਖਿਆ ਮੈਂ ਤੁਹਾਨੂੰ ਪੱਤਲਗਾ ਵੀਰਾਂ ਨੂੰ ਦੱਸ ਨਹੀਂ ਸਕਦਾ ਵੀ ਇੰਨਾ ਕ ਮਨ ਭਰਦਾ ਬਹੁਤ ਹੀ ਹੁਣ ਪਾਣੀ ਨਿਕਲਿਆ ਘਰਾਂ ਚੋਂ ਪਰ ਬਹੁਤ ਹੀ ਮਨ ਭਰਨ ਵਾਲੇ ਸੀਨ ਨੇ ਤੇ ਵੀ ਵੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਸਾਰੀ ਟੀਮ ਅੱਜ ਫਿਰੋਜ਼ਪੁਰ ਦਾ ਜ਼ਿਲ੍ਹਾ ਪਿੰਡ ਆਲੇਵਾਲਾ ਤੇ ਰੋਡੇਵਾਲਾ ਆਲੇਵਾਲਾ ਵਿੱਚ 200 ਪਰਿਵਾਰ ਨੇ ਤੇ ਅੱਜ ਇੱਥੇ ਜਿਹੜਾ ਸਮਾਨ ਮਹਾਰਾਜ ਦੀ ਵੇਰਨਾ ਭੇਜਿਆ ਜਾ ਰਿਹਾ ਰਸ ਪੇਸਟ ਬੁਰਸ਼ ਓਡੋਮਾਸ ਮੋਮਬਤੀਆਂ ਅਚਾਰ ਬਿਸਕੁਟ ਸੁੱਕਾ ਦੁੱਧ ਲਾਈਟ ਛੋਲਿਆਂ ਦੀ ਦਾਲ ਬੀਬੀਆਂ ਦਾ ਸਮਾਨ ਮੱਛਰ ਨਾਨੀ ਕੰਬਲ ਭੇਜੇ ਜਾ ਰਹੇ ਆ ਜੋ ਮੈਂ ਵੀਡੀਓ ਵੇਖੀਆ ਫਿਰ ਮੈਂ ਮਨਦੀਪ ਸਿੰਘ ਭੱਲੂ ਨੂੰ ਫੋਨ ਕੀਤਾ ਮੈਂ ਕਿਹਾ ਵੀ ਕੰਬਲ ਵੀ ਜ਼ਰੂਰ ਭੇਜੋ ਬਹੁਤ ਦਰਦਨਾਕ ਉੱਥੇ ਇੰਨਾ ਪਾਣੀ ਇੰਨੇ ਦਿਨ ਰਿਹਾ ਤੇ ਹੁਣ ਨਿਕਲਿਆ ਤੇ ਜਿੰਮੇ ਵੀ ਤੇ ਕੰਬਲ ਵੀ ਭੇਜੇ ਜਾ ਰਹੇ ਨੇ ਸਵੇਡਰ ਛੱਟਾ ਵੀ ਤੇ ਚਪਲਾਂ ਵੀ ਤੇ ਲੇਡੀਜ਼ ਸੂਟ ਵੀ ਇਹ ਸਮਾਨ ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਤੋਰਿਆ ਜਾ ਰਿਹਾ ਹੈ ਇਹ 8ਵੀਂ ਖੇਪ ਜਾ ਰਹੀ ਹੈ ਬਾਕੀ ਕੁਝ ਹੋਰ ਪੁੱਛਣਾ ਹੋਵੇ ਆਪ ਜੀ ਪਾਣੀ ਉਤਰਨ ਤੋਂ ਬਾਅਦ ਲਗਾਤਾਰ ਹੀ ਪਿੰਡ ਵਿੱਚ ਸਮਾਣੀ ਸਮੱਸਿਆ ਪੈਦਾ ਹੋ ਰਹੀਆਂ ਦਿੱਤੇ ਦਿਨ ਇੱਕ ਪਿੰਡ ਨੂੰ ਜੇਕਰ ਬਿਮਾਰੀ ਨੁਕਤ ਕੀਤਾ ਹੈ ਪੁੱਛ ਕੀਤਾ ਗਿਆ ਵੀ ਉੱਥੇ ਬਿਮਾਰੀ ਪੈ ਚੁੱਕੀ ਹੈ ਉਹਨਾਂ ਦੇ ਲਈ ਕੋਈ ਉਪਰਾਲਾ ਕੀਤਾ ਜਾਊਗਾ ਹਾਂਜੀ ਹਾਂਜੀ ਆਪਣੇ 3-4 ਹਸਪਤਾਲ ਨੇ ਉਹਦੇ ਵਿੱਚੋਂ ਡਾਕਟਰਾਂ ਦੀਆਂ ਟੀਮਾਂ ਭੇਜਾਂਗੇ ਤੇ ਇਹ ਦੇਖਾਂਗੇ ਵੀ ਉਸ ਚੀਜ਼ ਨੂੰ ਕਿਵੇਂ ਕਵਰ ਕੀਤਾ ਜਾਵੇ ਕਿ ਮੇ ਸਹਿਯੋਗ ਕੀਤਾ ਜਾਵੇ ਜਿਹੜੀ ਕੋਈ ਬਿਮਾਰੀ ਵਾਲੀ ਗੱਲ ਹੈ ਨਾ ਉਹਦਾ ਜੋ ਵੀ ਪ੍ਰਪੋਜ਼ਲ ਬਣੇਗੀ ਬਾਕੀ ਮੈਂ ਪੱਤਰਕਾਰ ਵੀਰਾਂ ਨੂੰ ਇਹ ਵੀ ਦੱਸਣਾ ਚਾਹਨਾ ਕਿ ਬੀਬੀ ਕੋਲੰਬ ਭਲਾਈ ਕੇਂਦਰ ਵੱਲੋਂ ਜਿਹੜਾ ਪਾਸ ਕੀਤਾ ਗਿਆ 13 ਮੱਝਾਂ ਦਿੱਤੀਆਂ ਜਾ ਰਹੀਆਂ ਉਹ ਪਰਿਵਾਰ ਜਿਨ੍ਹਾਂ ਦੇ ਕੋਲ ਇੱਕ ਜਾਂ ਦੋ ਪਸ਼ੂ ਸੀ ਤੇ ਹੜਾਂ ਦੇ ਕਰਕੇ ਉਹ ਪਸ਼ੂ ਮੰਨ ਲਓ ਵੀ ਚੜਾਈ ਕਰ ਗਏ ਆ ਉਹਨਾਂ ਦੀ ਜਿਹੜੀ ਆਮਦਨ ਦਾ ਸਾਧਨ ਜਿਹੜਾ ਬਣਿਆ ਰਵੇ ਉਹ 13 ਮੱਝਾਂ ਅਜੇ ਪਾਸ ਕੀਤੀਆਂ ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਠਨ ਸਹਿਯੋਗ ਕਰੇਗੀ ਫਿਰ ਅਗਲਾ 13 ਦਾ ਪੜਾਅ ਰੱਖ ਲਾਂਗੇ ਇਹਦੇ ਵਿੱਚ ਜਿਹੜੀ ਖੁੱਲਾ ਸੱਦਾ ਨਹੀਂ ਦਿੱਤਾ ਵੀ ਜਿਹੜੇ ਮਰਜ਼ੀ ਸੰਪਰਕ ਕਰੋ ਇਹਦੇ ਵਿੱਚ ਮਤਲਬ ਵੀ ਅਸੀਂ ਜਿਹੜੇ ਵੀ ਪਿੰਡਾਂ ਵਿੱਚ ਜਾਵਾਂਗੇ ਤੇ ਉੱਥੇ ਫਿਰ ਉਹ ਪਰਿਵਾਰ ਸਰਪੰਚ ਨੂੰ ਕਹਿ ਕੇ ਜਿਹਦੇ ਇੱਕ ਦੋ ਪਸ਼ੂ ਹੈ ਉਹ ਚੜਾਈ ਕਰ ਗਏ ਨੇ ਉਹ ਸਕੂਲੋਂ ਚਿੱਠੀ ਲਈ ਜਾਏਗੀ ਸਰਪੰਚ ਦੀ ਮੋਹਰ ਲੱਗੇਗੀ ਉਥੋਂ ਦੇ ਇਲਾਕੇ ਦੇ ਚੇਅਰਮੈਨ ਦੀ ਮੋਹਰ ਲੱਗੇਗੀ ਤਾਂ ਕਿ ਥੋੜਾ ਜਿਹਾ ਕੰਮ ਸਹੀ ਜਗ੍ਹਾ ਟੀਚ ਪਹੁੰਚੇ ਤੇ ਇਹ ਹਫਤੇ ਦੇ ਵਿੱਚ ਵਿੱਚ ਆਪਣਾ ਨਾ ਪਹਿਲੀਆਂ 5 ਮੱਝਾਂ ਵੀ ਖੇਪ ਵੀ ਮਹਾਰਾਜ ਦੀ ਮਿਹਰ ਦੇ ਨਾਲ ਮੈਂ ਰਾਤੀ ਸੋਚਦਾ ਰਿਆਂ ਇਹ ਬਹੁਤ ਵੱਡਾ ਉਹਨਾਂ ਦਾ ਨਾ ਸਾਧਨ ਮਤਲਬ ਜੇ ਇੱਕ ਵਾਜ 20 ਕਿਲੋ ਦੁੱਧ ਦੇ ਦੀ 15 ਕਿਲੋ ਚੰਗੀ ਮੱਝ ਲਵਾਂਗੇ ਸਾਰੇ ਭੋਲੂ ਭਾਈ ਨੇ ਰੇਡ ਹੋਰ ਮੈਂਬਰਾਂ ਨੇ ਪਤਾ ਕਰਾਏ ਨੇ ਉਹ ਇਹ ਚੀਜ਼ਾਂ ਦੀ ਲੈਣ ਨਹੀਂ ਸੀ ਸਾਡੀ ਤੇ ਜਿਹੜੀ 15 20 ਕਿਲੋ ਦੁੱਧ ਮੱਝ ਦੇ ਦਵੇ ਉਹਨੂੰ ਆਪਾਂ ਦੇਣਾ ਕਰਾਂਗੇ ਉਹਦੀ ਕਮਾਈ ਦਾ ਵੀ ਸਾਧਨ ਬਣ ਗਿਆ ਤੇ ਉਹਦੀ ਪੂਰਤੀ ਵੀ ਹੋ ਗਈ ਇਹ ਵੀ ਉਪਰਾਲਾ ਕੀਤਾ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ ਦੇ ਕੰਮ ਕਿਵੇਂ ਦੀ ਉਹ ਸੋਹਣਾ ਕੰਮ ਕਰ ਰਹੇ ਨੇ ਅਮਰੋਸਰ ਦੇ ਡੀਸੀ ਕਹਿਣ ਤੋਂ ਵੀ ਭਰੇ ਤੇ ਉਹਨਾਂ ਦੇ ਵੀ ਸਾਰੇ ਪਾਸੇ ਸਫਤ ਹੋ ਰਹੀ ਹੈ ਕਿ ਬੜੇ ਸੋਹਣੇ ਢੰਗ ਦੇ ਨਾਲ ਜਿਵੇਂ ਜਿਵੇਂ ਵੀ ਸਮਾਂ ਬਣਿਆ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਸਾਰੇ ਬਣਾ ਕੇ ਕੇਂਦਰ ਬੜੇ ਸੋਹਣੇ ਢੰਗ ਦੇ ਨਾਲ ਇਸ ਸਮੇਂ ਦੇ ਵਿੱਚ ਸੇਵਾ ਨਿਭਾ ਰਹੇ